ਮੈਮ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ PR ਆ ਜਿਹੜੀ ਆਪਸ਼ਨ ਕੀ ਕੀ ਹੈਗੀ ਹੈ, ਕਿਹੜੇ ਕਿਹੜੇ ਜਿਹੜੇ ਕੈਂਡੀਡੇਟਸ ਨੇ ਜੋ ਐਲੀਜੀਬਲ ਹੁੰਦੇ ਆ, ਜੋ ਆਪਣੇ ਆਪ ਨੂੰ ਸੋਚ ਲੈਣ ਕਿ ਮੈਂ PR ਆ ਜਿਹੜੀ ਲੈ ਸਕਦਾ।
ਸਭ ਤੋਂ ਪਹਿਲਾਂ ਤਾਂ ਸਰ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਬਹੁਤ ਸਾਰੇ ਸਟੂਡੈਂਟ ਵੀ ਇੱਦਾਂ ਦੇ ਨੇ ਜਿਹੜੇ ਆਲਰੇਡੀ ਉੱਥੇ ਪਹੁੰਚ ਚੁੱਕੇ ਨੇ, ਬਟ ਉਹਨਾਂ ਨੂੰ ਇਹ ਗਾਈਡੈਂਸ ਹੀ ਨਹੀਂ ਹੈ ਕਿ ਕਿਵੇਂ ਉਹਨਾਂ ਨੂੰ ਵਰਕ ਪਰਮਿਟ ਮਿਲੇਗਾ, ਕਿਵੇਂ ਉਹਨਾਂ ਨੂੰ PR ਹੋਏਗੀ, ਤੇ ਬਹੁਤ ਸਾਰੇ ਇੱਦਾਂ ਦੇ ਕੈਂਡੀਡੇਟ ਹੈ ਜਿਨ੍ਹਾਂ ਨੂੰ ਉਹ ਵੀ ਰਸਤਾ ਹਲੇ ਨਹੀਂ ਪਤਾ।
ਹੂੰ ਹੂੰ
ਜਿਵੇਂ ਇੱਕ ਕੈਂਡੀਡੇਟ canada ਦੇ ਵਿੱਚ ਜਾ ਕੇ ਇੱਕ RCIC member ਨੂੰ ਅਪਰੋਚ ਕਰਦਾ ਹੈ, ਉਹਨਾਂ ਦੇ ਕੋਲੋਂ ਕੰਸਲਟੇਸ਼ਨ ਲੈਂਦਾ ਹੈ ਕਿ ਕਿਵੇਂ ਮੈਂ ਆਪਣਾ ਸਟੇਟਸ ਕਿਹੜੇ ਪ੍ਰੋਵਿੰਸ ਦੇ ਵਿੱਚ ਜਿੱਥੇ ਮੈਨੂੰ ਬਹੁਤ ਹੀ ਆਸਾਨੀ ਨਾਲ ਜਿਹੜਾ ਮੇਰਾ ਸਟੇਟਸ ਹੈ ਉਹ ਮਿਲ ਜਾਏ।
ਹੂੰ ਹੂੰ
ਬਿਲਕੁਲ ਉਸੇ ਤਰ੍ਹਾਂ ਸਾਡੇ ਨਾਲ ਜਿਵੇਂ ਆਪਾਂ ਲਾਇਸੈਂਸਡ ਆ, ਅਸੀਂ ਇੱਥੇ ਕੰਟਰੀ ਦੇ ਵਿੱਚ, ਇੰਡੀਆ ਦੇ ਵਿੱਚ ਬੈਠੇ ਆ, ਅਸੀਂ ਵੀ ਤੁਹਾਨੂੰ ਜਿਹੜੀ ਗਾਈਡੈਂਸ ਹੈ ਟਰਾਂਸਪੇਰੈਂਸੀ ਨਾਲ ਜਿਹੜੀ ਹੈ ਪ੍ਰੋਵਾਈਡ ਕਰ ਸਕਦੇ ਆ। ਤੇ ਇਹਦੇ ਲਈ ਐਲੀਜੀਬਿਲਿਟੀ ਜਿਹੜੀ ਹੈ, ਇਹ ਸਭ ਤੋਂ ਪਹਿਲਾਂ ਤਾਂ ਤੁਹਾਡੇ ਅੰਦਰ ਕੀ ਸਕਿੱਲ ਹੈ, ਤੁਸੀਂ ਪਲੱਸ 2 ਤੋਂ ਬਾਅਦ ਕੀ ਕੰਮ ਕਰ ਰਹੇ ਹੋ।
ਹੂੰ
ਮਿਨੀਮਮ 1 ਸਾਲ ਦਾ ਤੁਹਾਡੇ ਕੋਲ ਕਿਸੇ ਵੀ ਫੀਲਡ ਦਾ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ canada ਦੇ ਵਿੱਚ ਆਪਾਂ ਜੇ ਡਿਮਾਂਡ ਦੇਖਦੇ ਹਾਂ, ਇੱਕ ਹਸਪਿਟੈਲਿਟੀ ਸਟਰੀਮ ਤੋਂ ਸਭ ਤੋਂ ਜ਼ਿਆਦਾ ਹੈ, ਕੰਸਟਰਕਸ਼ਨ ਤੋਂ ਰਿਲੇਟਡ ਜਿਵੇਂ ਕਾਰਪੈਂਟਰ, ਵੈਲਡਰ, ਪੇਂਟਰ ਹੋ ਗਏ, ਇਹਨਾਂ ਦੀ ਬਹੁਤ ਜ਼ਿਆਦਾ ਹੈ। ਇਸ ਤੋਂ ਇਲਾਵਾ ਟਰੱਕਿੰਗ ਦਾ ਬਹੁਤ ਜ਼ਿਆਦਾ ਕੰਮ ਉੱਥੇ ਦੇਖਿਆ ਜਾਂਦਾ ਹੈ, because ਬਹੁਤ ਸਾਰੀ ਚੀਜ਼ਾਂ ਉੱਥੇ ਜਿਹੜੀ ਹੈ ਇੰਪੋਰਟ ਕੀਤੀ ਜਾਂਦੀ ਹੈ, ਐਕਸਪੋਰਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਕੰਸਲਟੈਂਟ ਹੁੰਦੇ ਹੈ, ਆਈਟੀ ਪ੍ਰੋਫੈਸ਼ਨਲ ਹੁੰਦੇ ਆ, because ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜਾ ਟ੍ਰੈਂਡ ਹੈ ਉਹ IT ਤੇ ਚੱਲ ਰਿਹਾ ਹੈ, ਤੇ ਬਹੁਤ ਸਾਰੀ ਇੱਦਾਂ ਦੀ ਡਿਮਾਂਡ ਨੇ ਜੋ ਕਿ ਆਲਰੇਡੀ canada ਨੇ ਓਪਨ ਕੀਤੀ ਹੋਈ ਹੈ। ਨਰਸਿਸ ਨੂੰ ਲੈ ਕੇ ਹਰ ਸ਼ੋਅ ਦੇ ਵਿੱਚ ਅਸੀਂ ਅਪਡੇਟ ਕਰ ਰਹੇ ਹਾਂ ਕਿ ਤੁਸੀਂ ਵੀ ਉੱਥੇ ਅਪਲਾਈ ਕਰ ਸਕਦੇ ਹੋ, ਤੇ ਐਲੀਜੀਬਿਲਿਟੀ ਡਿਪੈਂਡ ਕਰਦੀ ਹੈ ਕਿ ਕੈਂਡੀਡੇਟ ਨੇ ਕੀ ਕੀਤਾ ਹੋਇਆ ਹੈ, ਕਿਉਂਕਿ ਹਰ ਇੱਕ ਕੈਂਡੀਡੇਟ ਦੀ ਜਿਹੜੀ ਪ੍ਰੋਫਾਈਲ ਹੈ ਉਹ ਬਹੁਤ ਹੀ ਯੂਨੀਕ ਤੇ ਡਿਫਰੈਂਟ ਹੁੰਦੀ ਹੈ।
ਹੂੰ ਬਿਲਕੁਲ, ਸੈਕਟਰ 82 ਦੇ ਵਿੱਚ ਮੈਮ ਦਾ ਆਫਿਸ ਹੈ, ਰਿਤੂ ਬਿਰਲਾ ਜੀ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਰਕ ਵੀਜ਼ਾ ਜਾਂ PR ਦੇ ਵਿੱਚ ਡੀਲ ਕਰਨਾ ਤਾਂ ਤੁਹਾਡੇ ਕੋਲ ਇੱਕ ਲਾਇਸੈਂਸ ਹੋਣਾ ਚਾਹੀਦਾ ਜੋ ਕਿ ਇੰਡੀਅਨ ਗਵਰਨਮੈਂਟ ਦਿੰਦੀ ਹੈ, ਬਹੁਤ ਹੀ ਘੱਟ ਕੰਸਲਟੈਂਟ ਕੋਲੇ ਹੈਗਾ ਤੇ goviza ਕੋਲੇ ਉਹ ਵੀ ਲਾਇਸੈਂਸ ਹੈ। ਤੁਸੀਂ ਇਹਨਾਂ ਕੋਲੇ ਆ ਕੇ ਸਹੀ ਸਲਾਹ ਲੈ ਸਕਦੇ ਹੋ। ਸਾਨੂੰ ਕਾਲਰ ਸਾਡੇ ਨਾਲ ਜੁੜ ਰਹੇ ਆ, ਕਾਲ ਲੈ ਲੈਂਦੇ ਆ। ਹੈਲੋ।
Hello, good evening ਜੀ।
ਹਾਂ, ਗੁੱਡ ਈਵਨਿੰਗ ਜੀ। ਦੱਸੋ ਸਰ, ਕੌਣ ਬੋਲ ਰਹੇ ਹੋ ਜੀ, ਕੀ ਪ੍ਰੋਫਾਈਲ ਹੈ ਤੁਹਾਡੀ ਤੇ ਸਵਾਲ ਕੀ ਹੈ?
ਸਰ, ਮੈਂ ਰਕੇਸ਼ ਬੋਲ ਰਿਹਾ ਬਟਾਲੇ ਤੋਂ।
ਹਾਂਜੀ।
ਮੈਂ IT ਕੀਤੀ ਹੋਈ ਹੈ ਕਾਰਪੈਂਟਰ 'ਚ।
ਹੂੰ
LMIA ਬਾਰੇ ਪੁੱਛਣਾ ਸੀ ਜੀ।
ਹਾਂਜੀ ਬਿਲਕੁਲ ਸਰ, ਤੁਸੀਂ ਆਇਲਸ ਅਪੇਅਰ ਕੀਤਾ ਹੈ?
ਹਾਂਜੀ ਮੈਮ, ਕੀਤਾ ਜੀ।
ਕਿੰਨੇ ਬੈਂਡ ਨੇ ਤੁਹਾਡੇ?
ਓਵਰਆਲ 5.5 ਹੈ ਜੀ।
ਓਕੇ ਸਰ, ਬਿਲਕੁਲ ਤੁਸੀਂ ਅਪਲਾਈ ਕਰ ਸਕਦੇ ਹੋ ਵਰਕ ਪਰਮਿਟ। ਇੱਕ ਤਾਂ ਸਰ ਐਲੀਜੀਬਿਲਿਟੀ ਲਈ ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਹੁਣੇ ਗੱਲ ਕੀਤੀ ਹੈ ਕਿ ਤੁਹਾਡੀ ਜਿਵੇਂ ਹੁਣ ਜਿਹੜੀ ਸਟਰੀਮ ਹੈ ਉਹ ਕਾਰਪੈਂਟਰ ਤੋਂ ਰਿਲੇਟਡ ਹੈ, ਮਿਨੀਮਮ ਸਾਨੂੰ 1 ਤੋਂ 2 ਸਾਲ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਰਿਕੁਆਇਰਡ ਹੈ। ਇਸ ਤੋਂ ਇਲਾਵਾ ਆਇਲਸ ਜਨਰਲ ਕੈਟੇਗਰੀ ਦੇ ਵਿੱਚ 5.5 ਬੈਂਡ ਨਾਲ ਤੁਸੀਂ ਬਿਲਕੁਲ ਅਪਲਾਈ ਕਰ ਸਕਦੇ ਹੋ। ਸਾਡੇ ਕੋਲ ਪ੍ਰੀ ਅਪਰੂਵਡ ਜਿਹੜੀ LMIA ਹੈ ਉਹ ਵੀ ਅਵੇਲੇਬਲ ਹੈ। ਪ੍ਰੀ ਅਪਰੂਵਡ ਤੋਂ ਸਾਡਾ ਜਿਹੜਾ ਭਾਵ ਹੈ, ਉਹਦੇ ਵਿੱਚ ਤੁਸੀਂ 1 ਮਹੀਨੇ ਦੇ ਵਿੱਚ ਆਪਣੀ ਜਿਹੜੀ ਫਾਈਲ ਹੈ ਉਹ ਐਮਬੈਸੀ ਦੇ ਵਿੱਚ ਲਾ ਸਕਦੇ ਹੋ।
ਜਿਵੇਂ ਅੱਜ ਕੱਲ੍ਹ ਬਹੁਤ ਅਪਡੇਟ ਆ ਰਹੇ ਨੇ ਕਿ LMIA ਲੋ ਵੇਜਸ ਦੀ ਬੰਦ ਕਰ ਰਹੇ ਨੇ ਤੇ ਹਾਈ ਵੇਜਸ ਨੂੰ ਜ਼ਿਆਦਾ ਫੋਕਸ ਕਰ ਰਹੇ ਨੇ, ਤੇ ਸਿਰਫ ਐਲੀਜੀਬਲ ਜਿਹੜੇ EMPLOYER ਹੈ ਉਹੀ LMIA provide ਕਰ ਸਕਦੇ ਆ। ਤੇ ਸਾਡੇ ਕੋਲ ਐਲੀਜੀਬਲ EMPLOYERS ਨੇ ਤੇ ਪ੍ਰੀ ਅਪਰੂਵਡ ਜਿਹੜੀ LMIA available ਹੈ, ਤੇ ਤੁਸੀਂ ਵੀ ਆਪਣਾ ਜਿਹੜਾ ਵਰਕ ਪਰਮਿਟ ਹੈ ਉਹ ਅਪਲਾਈ ਕਰ ਸਕਦੇ ਹੋ।
ਪ੍ਰੋਸੈਸਿੰਗ ਟਾਈਮ ਕਿੰਨਾ ਜੀ?
ਸਰ, ਇੱਕ ਮਹੀਨੇ ਦੇ ਵਿੱਚ ਜੇ ਤੁਸੀਂ ਪ੍ਰੀ ਅਪਰੂਵਡ LMIA ਦੇ ਵਿੱਚ ਕਰਦੇ ਹੋ, ਅਸੀਂ ਤੁਹਾਡੀ ਜਿਹੜੀ ਫਾਈਲ ਹੈ ਉਹ ਐਮਬੈਸੀ ਦੇ ਵਿੱਚ ਲੌਗਇਨ ਕਰਾ ਦਾਂਗੇ, ਤੇ ਉਸ ਤੋਂ ਬਾਅਦ ਜਿਹੜਾ ਪ੍ਰੋਸੈਸਿੰਗ ਟਾਈਮ ਹੈ, that will take 4 to 8 weeks ਦਾ ਜਿਹੜਾ ਐਮਬੈਸੀ ਦਾ ਪ੍ਰੋਸੈਸ ਹੈ ਉਹ ਲੱਗਦਾ ਹੈ, ਜਿਹਦੇ ਵਿੱਚ ਤੁਹਾਨੂੰ ਜਿਹੜੀ PPR ਹੈ, ਪਾਸਪੋਰਟ ਰਿਕੁਐਸਟ ਹੈ, ਉਹ ਦੇ ਦਿੱਤੀ ਜਾਂਦੀ ਹੈ।
ਠੀਕ ਹੈ, ਔਰ ਪ੍ਰੋਵਿੰਸ ਕਿਹੜਾ ਰਹੇਗਾ ਮੈਮ?
ਪ੍ਰੋਵਿੰਸ ਸਾਡੇ ਕੋਲ ਐਲਬਰਟਾ ਵੀ ਅਵੇਲੇਬਲ ਹੈ, ਇਸ ਤੋਂ ਇਲਾਵਾ ਸਾਡੇ ਕੋਲ ਐਟਲਾਂਟਿਕ ਦੇ ਵਿੱਚ ਵੀ ਅਵੇਲੇਬਲ ਹੈ ਤੇ ਬਹੁਤ ਸਾਰੀ ਆਪਸ਼ਨਸ ਹੈ। ਪਹਿਲਾਂ ਤੁਹਾਡਾ ਜਿਹੜਾ ਕ੍ਰਾਈਟੀਰੀਆ ਉਹ ਮੈਚ ਕੀਤਾ ਜਾਏਗਾ EMPLOYER ਦੇ ਨਾਲ ਕਿ ਤੁਹਾਡੀ ਪ੍ਰੋਫਾਈਲ ਜਿਹੜੀ ਹੈ, ਸਭ ਤੋਂ ਪਹਿਲਾਂ ਕਿਹੜਾ EMPLOYER ਤੁਹਾਨੂੰ ਅਪਰੂਵ ਕਰ ਰਿਹਾ ਹੈ, ਫਿਰ ਉਸ ਦੇ ਅਕੋਰਡਿੰਗ ਤੁਹਾਡੀ ਜਿਹੜੀ ਪ੍ਰੋਵਿੰਸ ਦੀ ਡਿਮਾਂਡ ਹੈ ਉਹ ਅਸੀਂ ਉਸ ਅਕੋਰਡਿੰਗ ਹੀ ਪਲਾਨ ਕਰਾਂਗੇ।
ਠੀਕ ਹੈ ਮੈਮ, ਠੀਕ ਹੈ।
ਹਾਂਜੀ। ਹਾਂਜੀ, thank you sir.
ਬਿਲਕੁਲ, ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਮਿਲ ਚੁੱਕਾ ਹੋਣਾ। ਪਰ ਬਹੁਤ ਸਾਰੇ ਸਵਾਲ ਹੁੰਦੇ ਆ ਜਦੋਂ ਤੁਸੀਂ PR ਤੇ ਜਾਣਾ ਹੈ, ਬਹੁਤ ਹੀ ਬਰੀਕੀ ਦੇ ਨਾਲ। ਜਿਵੇਂ ਇਹਨਾਂ ਨੇ LMIA ਲੈਣਾ, ਮੈਮ LMIA ਦਾ ਚਲੋ ਹੁਣ ਥੋੜਾ ਘਟ ਗਿਆ, ਪਿੱਛੇ ਬਹੁਤ ਜ਼ਿਆਦਾ ਐਡਸ ਵੀ ਆਪਾਂ ਦੇਖੀਆਂ, ਕੈਨੇਡਾ ਜਾਓ LMIA ਲਓ। ਤੁਸੀਂ ਦੋ ਤਰ੍ਹਾਂ ਦੀ LMIA ਬੋਲੀਆਂ ਨੇ, ਹਨਾ?
Right sir.
ਕੀ ਕੀ ਫਰਕ ਹੈ ਉਸ ਦੇ ਵਿੱਚ, ਦੋਨਾਂ ਦੇ ਵਿੱਚ?
ਸਰ, ਇੱਕ ਤਾਂ LMIA ਹੁੰਦੀ ਹੈ ਕਿ ਤੁਸੀਂ PR supporting LMIA ਲੈ ਰਹੇ ਹੋ, ਉਹਦੇ ਵਿੱਚ ਲੋ ਵੇਜਸ ਹੁੰਦੀ ਹੈ।
ਜਿਹੜੀ ਲੋ ਵੇਜਸ ਤੁਸੀਂ ਕੁਛ, ਹਾਂਜੀ।
ਇੱਕ ਲੋ ਵੇਜਸ ਹੁੰਦੀ ਹੈ, ਇੱਕ ਹੁੰਦੀ ਹੈ ਜਿਹੜੀ PR supporting ਹੁੰਦੀ ਹੈ। ਲੋ ਵੇਜਸ EMPLOYER ਕੀ ਕਰਦੇ ਸੀ ਕਿ ਲੋਕਲ ਜਿਹੜਾ ਇਨਸਾਈਡ ਕੈਨੇਡਾ ਕੈਂਡੀਡੇਟ ਹੁੰਦਾ ਸੀ, ਉਹਨਾਂ ਨੂੰ PR support ਨਹੀਂ ਕਰਦੇ ਸੀ ਤੇ ਉਹਨਾਂ ਨੂੰ ਸਿਰਫ ਲੋ ਵੇਜਸ ਦੇ ਵਿੱਚ ਸਟੇਟਸ ਕਨਵਰਟ ਕਰਵਾ ਦਿੰਦੇ ਸੀ। ਉਹਦੇ ਵਿੱਚ ਬੱਚੇ ਨੂੰ ਬਹੁਤ ਹਰਾਸਮੈਂਟ ਹੁੰਦੀ ਸੀ, ਐਕਸਪਲੋਇਟ ਕੀਤਾ ਜਾਂਦਾ ਸੀ ਤੇ ਬੱਚਿਆਂ ਨੂੰ ਜੌਬ ਵੀ ਨਹੀਂ ਦਿੱਤੀ ਜਾਂਦੀ ਸੀ। ਇਸ ਕਰਕੇ ਹੁਣ ਗਵਰਨਮੈਂਟ ਦੇ ਨਵੇਂ ਜਿਹੜੇ ਸਟ੍ਰਿਕਟ ਰੂਲਸ ਹੈ ਉਹ ਬਣਾਏ ਨੇ ਕਿ ਸਿਰਫ ਇੱਕ ਐਲੀਜੀਬਲ ਜਿਹੜਾ EMPLOYER ਹੈ, ਜੋ ਕਿ ਇੱਕ ਕੁਆਲੀਫਾਈ EMPLOYER ਹੈ, ਉਹੀ ਆਪਣਾ ਜਿਹੜਾ LMIA ਹੈ ਉਹ ਪ੍ਰੋਵਾਈਡ ਕਰ ਸਕਦਾ ਹੈ। ਤੇ ਬਹੁਤ ਹੀ ਇਨੀਸ਼ੀਅਲ ਸਟੇਜ ਤੇ ਉਹ ਜਿਹੜਾ ਹੈ ਇੱਕ ਪ੍ਰੋਸੈਸ ਗੋ ਥਰੂ ਕੀਤਾ ਜਾਏਗਾ, ਜਿਹਦੇ ਵਿੱਚ ਇੱਕ ਸਕੈਮ ਹੋਣ ਤੋਂ ਇੱਕ ਕੈਂਡੀਡੇਟ ਵੀ ਬਚੇਗਾ ਤੇ ਇੱਕ ਬਹੁਤ ਹੀ ਸਹੀ ਤਰੀਕੇ ਨਾਲ ਜਿਹੜੀ LMIA ਹੈ ਇੱਕ ਕੈਂਡੀਡੇਟ ਨੂੰ ਪ੍ਰੋਵਾਈਡ ਕੀਤੀ ਜਾਏਗੀ। ਤੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ EMPLOYERS ਜੋ ਕਿ ਇਸ ਰੂਲ ਨੂੰ ਐਕਸਪਲੋਇਟ ਕਰ ਰਹੇ ਸੀ, ਉਹਨਾਂ ਨੂੰ LMIA ਤੇ ਹੀ refusal ਦੇਣੀ ਸਟਾਰਟ ਕਰਤੀ ਗਈ ਹੈ। ਤੇ ਉਹਦੇ ਵਿੱਚ ਬਹੁਤ ਹੀ ਇਨੀਸ਼ੀਅਲ ਸਟੇਜ ਤੇ ਗਵਰਨਮੈਂਟ ਨੇ ਬਹੁਤ ਵੱਡਾ ਸਟੈਪ ਜਿਹੜਾ ਉਹ ਚੱਕਿਆ ਹੈ। ਤੇ ਜਿਹੜੀ ਵੀ ਹੁਣ LMIA pre approved ਹੈ, ਜਿਨ੍ਹਾਂ ਦੀ ਵੇਜਸ ਐਸ ਪਰ ਪ੍ਰੋਵਿੰਸ ਦੀ ਗਵਰਨਮੈਂਟ ਵੱਲੋਂ ਦਿੱਤੀ ਗਈ ਹੈ, ਸਿਰਫ ਉਹੀ LMIA ਦੇ ਵਿੱਚ ਤੁਸੀਂ ਆਪਣਾ ਜਿਹੜਾ ਅਪਲਾਈ ਕਰ ਸਕਦੇ ਹੋ। ਉਹਦੇ ਵਿੱਚ ਇੱਕ ਤਾਂ ਤੁਸੀਂ ਸੇਫ ਰਹਿੰਦੇ ਹੋ, ਤੁਹਾਨੂੰ ਵਿਦ ਜੌਬ ਮਿਲਦਾ ਹੈ, ਉੱਥੇ ਜਾ ਕੇ ਤੁਸੀਂ ਕੱਲ ਨੂੰ PR ਦੇ ਵਿੱਚ ਵੀ ਕਲੇਮ ਕਰ ਸਕਦੇ ਹੋ that you have done this job and ਤੁਹਾਡੇ ਕੋਲ ਇਹ LMIA ਸੀ ਜਦੋਂ ਤੁਸੀਂ ਆਏ ਸੀ, ਤੇ ਇਹ ਪੂਰਾ ਜਿਹੜਾ ਕੰਮ ਹੈ ਉਹ ਬਿਲਕੁਲ ਸਹੀ ਤਰੀਕੇ ਨਾਲ ਕੀਤਾ ਜਾਂਦਾ ਹੈ।
ਹੂੰ ਬਿਲਕੁਲ, ਬਹੁਤ ਸਾਰੀਆਂ ਤਰੀਕੇ ਹੈਗੇ ਆ ਜਿਹੜੇ ਜੋ ਤੁਸੀਂ ਵਰਕ ਵੀਜ਼ਾ ਤੇ ਜਾਣਾ ਹੈ, LMIA ਲੈਣੀ, ਤਾਂ ਬਹੁਤ ਹੀ ਬਰੀਕੀ ਦੇ ਨਾਲ ਤੁਹਾਨੂੰ ਸੋਚਣਾ ਪੈਣਾ। study visa ਦਾ ਕੰਮ ਬਹੁਤ ਸੌਖਾ ਮੈਨੂੰ ਲੱਗਦਾ ਹੈ ਨਾ, ਹਰੇਕ ਕੰਸਲਟੈਂਟ ਹੈ। ਜਿਵੇਂ ਤੁਸੀਂ ਆਪਾਂ ਕਿਸੇ ਸ਼ਹਿਰ ਦੀ ਗੱਲ ਕਰਦੇ ਹਾਂ ਤਾਂ ਜੇ ਇੱਕ 100 ਕੰਸਲਟੈਂਟ ਹੈ ਤਾਂ ਤਕਰੀਬਨ ਉਸ ਦੇ ਵਿੱਚੋਂ ਤਕਰੀਬਨ 95 ਬੰਦੇ ਆ ਜਿਹੜੇ study visa ਦੇ ਵਿੱਚ ਡੀਲ ਕਰਦੇ ਹੋਣਗੇ ਜਾਂ ਟੂਰਿਸਟ ਵੀਜ਼ਾ ਦੇ ਵਿੱਚ ਡੀਲ ਕਰਦੇ ਹੋਣਗੇ, ਪਰ 5 ਕੰਸਲਟੈਂਟ ਹੋਣਗੇ ਸਿਰਫ ਜਿਹੜੇ PR, work visa ਜਾਂ ਇਸ ਤਰ੍ਹਾਂ ਦੇ LMIAs ਲੈ ਕੇ, ਜਿਵੇਂ ਮੈਮ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਆਪਸ਼ਨਸ ਤੁਹਾਨੂੰ ਦਿੰਦੇ ਆ। ਤੇ ਉਹਨਾਂ ਦੇ ਵਿੱਚ goviza ਕੰਸਲਟੈਂਟ ਹੈਗਾ, ਸੈਕਟਰ 82 ਚੰਡੀਗੜ੍ਹ, ਸੌਰੀ ਮੋਹਾਲੀ ਦੇ ਵਿੱਚ ਹੈ। ਜਦੋਂ ਤੁਸੀਂ ਏਅਰਪੋਰਟ ਰੋਡ ਤੇ ਆਓਗੇ ਤਾਂ goviza ਦਾ ਆਫਿਸ ਹੈ, ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਮੈਮ ਨੂੰ ਮਿਲ ਸਕਦੇ ਹੋ ਜਾਂ ਇਹਨਾਂ ਦੀ ਟੀਮ ਨੂੰ ਮਿਲ ਕੇ ਪ੍ਰੋਪਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਤੇ ਮੈਮ, ਜਿਵੇਂ ਆਪਾਂ ਨਰਸਿੰਗ ਲਈ ਪਾਇਆ ਹੈ ਨਾ ਅੱਜ ਵੀ, ਨਰਸਿੰਗ ਲਈ ਬਹੁਤ ਹੀ ਖਾਸ ਆਪਸ਼ਨਸ ਹੈਗੀਆਂ ਨੇ, ਕਿਹੜੀਆਂ ਕਿਹੜੀਆਂ ਆਪਸ਼ਨ ਨੇ? ਔਰ ਨਰਸਿੰਗ ਦੇ ਵਿੱਚ ਬਹੁਤ ਸਾਰੇ ਜਿਵੇਂ ਕਿਸੇ ਨੇ BSc ਕੀਤੀ ਹੈ, ਕਿਸੇ ਨੇ GNM, ANM, ਕਿਹੜੀ ਕਿਹੜੀ ਨਰਸ ਹੁੰਦੀ ਹੈ? ਇੱਕ ਅੱਜ ਕੱਲ੍ਹ ਹੋਰ ਵੀ OTT ਵਗੈਰਾ ਵੀ ਹੁੰਦੀ ਹੈ ਹਨਾ, ਬਹੁਤ ਛੋਟੇ ਲੈਵਲ ਦੇ ਕੋਰਸ ਜਿਹੜੇ ਆਪਾਂ ਕਹਿ ਸਕਦੇ ਹਾਂ।
Yes sir. OET courses ਹੁੰਦੇ, ਯੈਸ ਸਰ।
ਹਾਂ, ਤੇ ਉਹਨਾਂ ਦੇ ਕਿਹੜੇ ਕਿਹੜੇ ਹੈਗੇ ਆ ਜਿਹੜੇ ਐਲੀਜੀਬਲ ਹੈਗੇ ਨੇ ਇਹ ਬੱਚੇ?
ਬਿਲਕੁਲ ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਨਰਸਿਸ ਦੇ ਲਈ ਡਿਮਾਂਡ ਹੈ ਉਹ ਸਾਨੂੰ ਕਲੈਰੀਫਾਈ ਕਰਨੀ ਬਹੁਤ ਇੰਪੋਰਟੈਂਟ ਹੈ।
ਹੂੰ
ਜਿਵੇਂ ਸਾਡੇ ਇੰਡੀਆ ਦੇ ਵਿੱਚ ਰਜਿਸਟਰਡ ਨਰਸਿਸ ਦਾ ਇੱਕ ਬੋਰਡ ਹੈ ਜਿੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਹੀ ਤੁਸੀਂ ਐਜ਼ ਅ ਨਰਸ ਜਿਹੜੀ ਹੈ ਪ੍ਰੈਕਟਿਸ ਕਰ ਸਕਦੇ ਹੋ। ਬਿਲਕੁਲ ਉਸੇ ਤਰੀਕੇ ਨਾਲ ਤੁਸੀਂ canada ਦੇ ਵਿੱਚ ਵੀ ਰਜਿਸਟ੍ਰੇਸ਼ਨ ਜਿਹੜੀ ਹੈ ਅਪਲਾਈ ਕਰਨੀ ਪੈਂਦੀ ਹੈ, ਤਾਂ ਤੁਸੀਂ ਐਜ਼ ਅ ਨਰਸ ਜਿਹੜਾ ਹੈ ਆਪਣਾ ਪ੍ਰੋਫੈਸ਼ਨ ਕੰਟੀਨਿਊ ਕਰ ਸਕਦੇ ਹੋ। ਜੇ ਤੁਸੀਂ ਐਜ਼ ਅ ਨਰਸ Canada the registration ਹਾਲੇ ਤੁਹਾਡੇ ਕੋਲ ਨਹੀਂ ਹੈ, ਬਟ ਬਹੁਤ ਸਾਰੀ ਇੱਦਾਂ ਦੀ ਕੈਟੇਗਰੀਜ਼ ਹੈ ਜਿਹਦੇ ਵਿੱਚ ਪਰਸਨਲ ਏਡ ਆਂਦੀ ਹੈ ਤੇ ਇਹਦੇ ਵਿੱਚ ਕੇਅਰ ਗਿਵਰ ਦੀ ਪ੍ਰੋਫਾਈਲ ਆਂਦੀ ਹੈ, ਇਹਦੇ ਵਿੱਚ ਪੇਸ਼ੈਂਟ ਕੇਅਰ ਦੀ ਪ੍ਰੋਫਾਈਲ ਆਂਦੀ ਹੈ। ਡਿਮਾਂਡ ਉਹਨਾਂ ਦੀ ਨਰਸਿਸ ਵਾਲੀ ਹੈਗੀ ਹੈ ਕਿ ਸਾਨੂੰ ਨਰਸ ਰਿਕੁਆਇਰਡ ਹੈ, ਬਟ ਜਿਹੜਾ ਪ੍ਰੋਫੈਸ਼ਨ ਹੈ ਉਹ ਥੋੜਾ ਜਿਹਾ ਡਿਫਰੈਂਟ ਹੈ ਤੇ ਉਹਦੇ ਲਈ ਜਿਹੜੀ ਰਿਕੁਆਇਰਮੈਂਟ ਹੈ, ਇੰਡੀਆ ਤੋਂ ਜਿਹੜੇ ਕੈਂਡੀਡੇਟ ਨੇ ਅਪਲਾਈ ਕਰਨਾ ਹੈ ਉਹ ANM ਵਾਲਾ ਵੀ ਅਪਲਾਈ ਕਰ ਸਕਦਾ ਹੈ, GNM ਵਾਲਾ ਵੀ ਅਪਲਾਈ ਕਰ ਸਕਦਾ ਹੈ ਤੇ ਡਿਗਰੀ ਵਾਲਾ ਕੈਂਡੀਡੇਟ ਵੀ ਅਪਲਾਈ ਕਰ ਸਕਦਾ ਹੈ।
ਹੂੰ।
ਮਿਨੀਮਮ 1 ਸਾਲ ਦਾ ਜਿਹੜਾ ਐਕਸਪੀਰੀਅੰਸ ਹੈ ਕੈਂਡੀਡੇਟ ਦੇ ਕੋਲ ਹੋਣਾ ਚਾਹੀਦਾ ਹੈ। ਓਵਰਆਲ 5.5 ਬੈਂਡ ਨਾਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਕੁਝ ਪ੍ਰੋਵਿੰਸ ਨੇ ਜੋ ਕਿ ਓਵਰਆਲ 6 ਬੈਂਡ ਜਿਹੜੇ ਹੈ ਰਿਕੁਆਇਰਡ ਕਰ ਰਹੇ ਨੇ।